ਚਾਲੀ ਪੰਜਾਹ ਮੁੰਡੇ ਆਏ ਆ, ਉਹ ਆ ਕੇ ਜਾਣੀ ਕਿ ਇਹ ਗੱਲ ਕਰ ਰਹੇ ਆ ਕਿ ਜੀ ਅਸੀਂ ਇੱਥੇ ਦੀਵਾਰ ਬਣਾਉਣੀ ਆ। ਅਸੀਂ ਕਿਹਾ ਦੀਵਾਰ ਬਣਾਉਣ 'ਚ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਸ- ਦੀਵਾਰ ਬਣਾਓ, ਪਰ ਇਸ ਦੀਵਾਰ ਦੇ ਚਾਰ ਦੀਵਾਰੀ ਦੇ ਅੰਦਰ ਹਾਤਾ ਜਾਂ ਠੇਕਾ ਨਹੀਂ ਖੁੱਲ੍ਹੇਗਾ। ਇਹ ਗੱਲ ਤੁਸੀਂ ਲਿਖ ਕੇ ਦੇ ਦਿਓ। ਜਦੋਂ ਇਹ ਗੱਲ ਅਸੀਂ ਕਹੀਏ ਲਿਖ ਕੇ ਦੇ ਦਿਓ, ਤੇ ਉਹ ਕਹਿੰਦੇ ਜੀ ਅਸੀਂ ਲਿਖ ਕੇ ਨਹੀਂ ਦੇਣਾ।
ਸਾਡੇ ਤੇ ਦਬਾਅ ਬਣਾਉਣਾ ਚਾਹੁੰਦੇ ਸੀ ਵੀ ਭਾਰੀ ਇਕੱਠ ਲੈ ਕੇ ਵੀ ਦਬਾਅ ਬਣ ਜਾਏਗਾ। ਇਸ ਤਰ੍ਹਾਂ ਜਿਹੜਾ ਇਹ ਸਾਡੇ ਇਲਾਕੇ ਦੇ ਜਿਹੜੇ ਲੋਕ ਆ, ਉਹ ਡਰਨ ਵਾਲੇ ਨਹੀਂ ਹੈਗੇ।
ਆ ਦੂਜੀ ਪਾਰਟੀ ਆਈ ਆ, ਚੇਤਨ ਬਵੇਜਾ ਪਾਰਟੀ, ਉਹਦਾ ਭਰਾ ਵੀ ਨਾਲ ਆਇਆ, ਉਹ ਵੀ ਆਏ ਨੇ, ਪਰ ਸਾਡਾ ਵਿਰੋਧ ਜਦੋਂ ਤੱਕ ਠੇਕਾ ਬੰਦ ਨਹੀਂ ਹੁੰਦਾ ਇਹ ਜਾਰੀ ਰਹੇਗਾ।
ਕੱਲ ਐਮਐਲਏ ਸਾਹਿਬ ਨੂੰ ਜਦੋਂ ਮਿਲੇ ਸੀ, ਉਹਨਾਂ ਨੇ ਆਸ਼ਵਾਸਨ ਦਵਾਇਆ ਔਰ ਬਿਲਕੁਲ ਕਿਸੇ ਕੀਮਤ ਤੇ ਜਿਹੜਾ ਠੇਕਾ ਇੱਥੇ ਉਹ ਨਹੀਂ ਖੁੱਲਣ ਦਿੱਤਾ ਜਾਏਗਾ।
ਜਿਹਨੇ ਇਹ ਮਨਜ਼ੂਰੀ ਦਿੱਤੀ ਆ, ਝੂਠ ਦਿਖਾਇਆ ਵਾ, ਮੈਂ ਸਾਰੇ ਪ੍ਰਸ਼ਾਸਨ ਤੋਂ ਮੰਗ ਕਰਦਾ ਉਹਨੂੰ ਸਸਪੈਂਡ ਕੀਤਾ ਜਾਵੇ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਭ ਨੂੰ ਪਤਾ ਵੀ ਇਹ ਨਸ਼ਾ ਜਿਹੜਾ ਅਕਾਲੀ ਦਲ, ਇਹ ਉਹਨਾਂ ਦਾ ਜਿਹੜਾ ਬੀਜਿਆ ਹੋਇਆ ਬੀਜ ਹੈ, ਜਿਹੜਾ ਹੁਣ ਤੱਕ ਜਿਹੜਾ ਜਿਵੇਂ ਕਹਿੰਦੇ ਵੀ ਪੰਜਾਬੀ 'ਚ ਹੱਥਾਂ ਹੱਥਾਂ ਦੀਆਂ ਬੰਨੀਆਂ ਦੰਦਾਂ ਨਾਲ ਖੋਲ੍ਹਣੀਆਂ ਜਿਹੜੀਆਂ ਨੇ ਉਹ ਪੈ ਰਹੀਆਂ ਨੇ।
ਔਰ ਮਾਲਕ ਗੱਲਬਾਤ ਕਰਨ ਨਹੀਂ ਨਾ ਆਏ, ਉਹ ਤਾਂ ਲੜਨ ਵਾਸਤੇ ਆਏ। ਜਿਹੜੀ ਇੱਕ ਹੁੰਦੀ ਗੱਲਬਾਤ, ਇੱਕ ਹੁੰਦੀ ਹੈ ਲੜਾਈ, ਉਹ ਤਾਂ ਲੜਨ ਵਾਸਤੇ ਆਏ ਆ। ਇਹ ਦੇਖ ਹੀ ਰਹੇ ਹੋ, ਇੱਕ ਝਲਕ ਤੁਹਾਨੂੰ ਸਾਹਮਣੇ ਦਿਖਾਈ ਦਿੱਤੀ ਆ। ਉਹ ਜਿਹੜਾ ਪਰਲੇ ਪਾਸੇ ਠੇਕਾ ਖੁੱਲ੍ਹਾ ਹੋਇਆ, ਉਹਦੀ ਚਾਰ ਦੀਵਾਰੀ ਜਿਹੜੀ ਆ ਉਹ ਸਕੂਲ ਦੇ ਨਾਲ ਲੱਗਦੀ ਆ, ਤੇ ਆਹ ਸਕੂਲ ਦਾ ਗੇਟ ਆ, ਤੇ ਆਹ ਆਪਣੇ ਖੁੱਲ ਰਿਹਾ ਠੇਕਾ ਖੁੱਲ ਰਿਹਾ ਵਾ। ਇਹ ਨਸ਼ਾ ਮੁਕਤ ਸਰਕਾਰ ਕਰਨ ਵਾਲੀ ਸਰਕਾਰ ਨਹੀਂ ਹੈ, ਇਹ ਨਸ਼ੇ ਨੂੰ ਵਧਾਵਾ ਦੇਣ ਵਾਲੀ ਸਰਕਾਰ ਹੈ। ਦੇਖੋ, ਅਸੀਂ ਕੱਲ੍ਹ ਦੇ ਧਰਨਾ ਲਾ ਕੇ ਬੈਠੇ ਹੋਏ ਆ। ਸਾਰੇ ਪ੍ਰਸ਼ਾਸਨ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਗਵਰਨਰ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਐਜੂਕੇਸ਼ਨ ਮਿਨਿਸਟਰ ਨੂੰ, ਐਕਸਾਈਜ਼ ਮਿਨਿਸਟਰ ਨੂੰ, ਸਾਰਿਆਂ ਨੂੰ ਚਿੱਠੀਆਂ ਜਿਹੜੀਆਂ ਨੇ ਮੈਂ ਪਾ ਦਿੱਤੀਆਂ ਨੇ। ਔਰ ਅੱਜ ਕੀ ਆ, ਅੱਜ ਅਸੀਂ ਸ਼ਾਂਤਮਈ ਢੰਗ ਦੇ ਨਾਲ ਬੈਠੇ ਸੀਗੇ। ਚਾਲੀ ਪੰਜਾਹ ਮੁੰਡੇ ਆਏ ਆ, ਉਹ ਆ ਕੇ ਜਾਣੀ ਕਿ ਇਹ ਗੱਲ ਕਰ ਰਹੇ ਆ ਕਿ ਜੀ ਅਸੀਂ ਇੱਥੇ ਦੀਵਾਰ ਬਣਾਉਣੀ ਆ। ਅਸੀਂ ਕਿਹਾ ਦੀਵਾਰ ਬਣਾਉਣ 'ਚ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਸ- ਦੀਵਾਰ ਬਣਾਓ, ਪਰ ਇਸ ਦੀਵਾਰ ਦੇ ਚਾਰ ਦੀਵਾਰੀ ਦੇ ਅੰਦਰ ਹਾਤਾ ਜਾਂ ਠੇਕਾ ਨਹੀਂ ਖੁੱਲ੍ਹੇਗਾ। ਇਹ ਗੱਲ ਤੁਸੀਂ ਲਿਖ ਕੇ ਦੇ ਦਿਓ। ਜਦੋਂ ਇਹ ਗੱਲ ਅਸੀਂ ਕਹੀਏ ਲਿਖ ਕੇ ਦੇ ਦਿਓ, ਤੇ ਉਹ ਕਹਿੰਦੇ ਜੀ ਅਸੀਂ ਲਿਖ ਕੇ ਨਹੀਂ ਦੇਣਾ। ਅਸੀਂ ਇਸ ਗੱਲ ਦਾ ਵਿਰੋਧ ਕਰ ਰਹੇ ਹਾਂ ਕਿ ਜੇ ਉਹ ਲਿਖ ਕੇ ਦਿੰਦੇ ਆ, ਫਿਰ ਪ੍ਰਸ਼ਾਸਨ ਆ ਗਿਆ, ਦੋ ਨੰਬਰ ਥਾਣੇ ਦੇ ਐਸਐਚਓ ਆ ਗਏ, ਉਹਨਾਂ ਨੇ ਆ ਉਹਨਾਂ ਨੂੰ ਅਸੀਂ ਆਪਣੀ ਜਿਹੜੀ ਮੰਗ ਆ ਉਹ ਰੱਖੀ ਆ ਕਿ ਅਗਰ ਇਹ ਲਿਖ ਕੇ ਦਿੰਦੇ ਆ, ਸਾਨੂੰ ਇਹਨਾਂ ਦੀ ਚਾਰ ਦੀਵਾਰੀ ਕੋਈ ਇਤਰਾਜ਼ ਨਹੀਂ ਆ। ਭਵਿੱਖ ਦੇ ਵਿੱਚ ਕਦੀ ਵੀ ਇਹ ਜਿਹੜੀ ਹੈ ਚਾ ਚਾਰ ਦੀਵਾਰੀ ਦੇ ਅੰਦਰ ਹਾਤਾ ਜਿਹੜਾ ਨਹੀਂ ਖੋਲ੍ਹਣਗੇ ਜਾਂ ਠੇਕਾ ਨਹੀਂ ਖੋਲ੍ਹਣਗੇ। ਆ ਦੂਜੀ ਪਾਰਟੀ ਆਈ ਆ, ਚੇਤਨ ਬਵੇਜਾ ਪਾਰਟੀ, ਉਹਦਾ ਭਰਾ ਵੀ ਨਾਲ ਆਇਆ, ਉਹ ਵੀ ਆਏ ਨੇ, ਪਰ ਸਾਡਾ ਵਿਰੋਧ ਜਦੋਂ ਤੱਕ ਠੇਕਾ ਬੰਦ ਨਹੀਂ ਹੁੰਦਾ ਇਹ ਜਾਰੀ ਰਹੇਗਾ, ਕਿਉਂਕਿ ਸਕੂਲ ਦੇ ਪੰਜਾਹ ਮੀਟਰ ਦਾ ਜਿਹੜਾ ਹੈਗਾ ਕਾਨੂੰਨੀ ਤੌਰ ਦੇ ਉੱਤੇ। ਤੁਸੀਂ ਅੱਜ ਪ੍ਰੈਸ ਵਾਲੇ ਆਏ ਹੋ, ਮੇਰੇ ਸਤਿਕਾਰਯੋਗ ਵੀਰ ਆਏ ਹੋ, ਫੀਤਾ ਤੁਹਾਨੂੰ ਮੈਂ ਦਿੰਦਾ ਵਾਂ, ਤੁਸੀਂ ਇਹ ਨਾਪ ਲਓ ਕਿੰਨਾ ਪੈਂਦਾ। ਇਹ ਪੰਜਾਹ ਫੁੱਟ ਜ- ਮੀਟਰ ਨਹੀਂ ਪੈਂਦਾ ਹੈਗਾ, ਇਹ ਘੱਟੋ ਘੱਟ ਸੱਠ ਸੱਤਰ ਫੁੱਟ ਪੈਂਦਾ ਪਿਆ, ਤੇ ਸੱਠ ਸੱਤਰ ਫੁੱਟ ਤੇ ਡੇਢ ਸੌ ਫੁੱਟ ਦਾ ਕਿੰਨਾ, ਅੱਸੀ ਫੁੱਟ ਦਾ ਫਰਕ ਹੈਗਾ। ਤੇ ਇਹ ਜਿਹੜੇ ਵੀ ਉਹਨੇ ਆਪਣਾ ਇੰਸਪੈਕਟਰ ਆ, ਐਕਸਾਈਜ਼ ਇੰਸਪੈਕਟਰ, ਜਿਹਨੇ ਇਹ ਮਨਜ਼ੂਰੀ ਦਿੱਤੀ ਆ, ਝੂਠ ਦਿਖਾਇਆ ਵਾ, ਮੈਂ ਸਾਰੇ ਪ੍ਰਸ਼ਾਸਨ ਤੋਂ ਮੰਗ ਕਰਦਾ ਉਹਨੂੰ ਸਸਪੈਂਡ ਕੀਤਾ ਜਾਵੇ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਝੂਠੀਆਂ ਰਿਪੋਰਟਾਂ ਬਣਾ ਕੇ ਤੇ ਇਹ ਪੇਸ਼ ਕਰਕੇ ਤੇ ਮਨਜ਼ੂਰੀ ਜਿਹੜੀ ਆ ਇਹ ਲੈ ਰਹੇ ਆ, ਇਹਦਾ ਅਸੀਂ ਵਿਰੋਧ ਕਰਦੇ ਆ। ਜਦੋਂ ਤੱਕ ਇੰਸਪੈਕਟਰ ਹੀ ਸਸਪੈਂਡ ਨਹੀਂ ਹੁੰਦਾ, ਉਨੀ ਦੇਰ ਤੱਕ ਸਾਡਾ ਧਰਨਾ ਜਾਰੀ ਰਹੇਗਾ।
ਵੀ ਤੁਹਾਡੇ ਵੱਲੋਂ ਧਰਨਾ ਜਾਰੀ ਸੀ, ਲੇਕਿਨ ਕੱਲ ਜਿਹੜਾ ਅਧਿਕਾਰੀ ਇੱਕ ਠੇਕਾ ਜਿਹੜਾ ਠੇਕੇਦਾਰ ਆਇਆ ਸੀ, ਉਹਦੇ ਨਾਲ ਗੱਲਬਾਤ ਜਦੋਂ ਕੀਤੀ, ਉਹਨੇ ਕਿਹਾ ਕਿ ਮੇਰਾ ਮਾਲਕ ਕੱਲ ਆ ਰਿਹਾ, ਤੁਹਾਡੇ ਨਾਲ ਗੱਲਬਾਤ ਹੋਈ?
ਮਾਲਕ ਗੱਲਬਾਤ ਕਰਨ ਨਹੀਂ ਨਾ ਆਏ, ਉਹ ਤਾਂ ਲੜਨ ਵਾਸਤੇ ਆਏ। ਜਿਹੜੀ ਇੱਕ ਹੁੰਦੀ ਗੱਲਬਾਤ, ਇੱਕ ਹੁੰਦੀ ਹੈ ਲੜਾਈ, ਉਹ ਤਾਂ ਲੜਨ ਵਾਸਤੇ ਆਏ ਆ। ਅਸੀਂ ਆਪਣੇ ਮੈਂਬਰ ਪਾਰਲੀਮੈਂਟ ਦੇ ਨੋਟਿਸ 'ਚ ਗੱਲ ਲੈ ਆਂਦੀ ਆ, ਹਲਕਾ ਸੈਂਟਰਲ ਦੇ ਇੰਚਾਰਜ ਦੇ ਨੋਟਿਸ ਦੇ ਵਿੱਚ ਗੱਲ ਲੈ ਆਂਦੀ ਆ, ਗੁਰਦੇਵ ਸ਼ਰਮਾ ਦੇਬੀ ਦੇ, ਔਰ ਹੋ ਸਕਦਾ ਐਮ ਐਲ ਏ ਸਾਹਿਬ ਨੂੰ ਵੀ ਸੂਚਿਤ ਕਰ ਦਿੱਤਾ ਹੋਵੇ, ਇਹ ਇਹਨਾਂ ਨੂੰ ਪਤਾ ਹੋਊਗਾ ਰਾਜੂ ਜੀ ਨੂੰ।
ਤੇ ਹੁਣ ਮੌਕੇ ਤੇ ਪ੍ਰਸ਼ਾਸਨ ਦੀ ਟੀਮ ਆਈ ਸੀ, ਉਹਨਾਂ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ ਤੁਹਾਡੇ ਵੱਲੋਂ?
ਪਰ ਉਹਨਾਂ ਵੱਲੋਂ ਇੱਕੋ ਹੀ ਆਸ਼ਵਾਸਨ ਦਵਾਇਆ ਗਿਆ ਕਿ ਇੱਥੇ ਅਸੀਂ ਲੜਾਈ ਝਗੜਾ ਨਹੀਂ ਹੋਣ ਦਿਆਂਗੇ। ਅਸੀਂ ਵੀ ਵਿਸ਼ਵਾਸ ਦਵਾਇਆ ਵਾ ਕਿ ਅਗਰ ਇੱਥੇ ਕੋਈ ਵੀ ਚਾਰ ਦੀਵਾਰੀ ਕਰਦਾ, ਸਾਨੂੰ ਲਿਖ ਕੇ ਦਿੰਦਾ ਕਿ ਅਸੀਂ ਇੱਥੇ ਹਾਤਾ ਜਾਂ ਠੇਕਾ ਨਹੀਂ ਖੋਲਾਂਗੇ, ਤੇ ਸਾਨੂੰ ਵੀ ਇਹਨਾਂ ਦੀ ਕੋਈ ਇਤਰਾਜ਼ ਨਹੀਂ। ਜਿਹੜਾ ਅਗਲਾ ਇਹਨਾਂ ਨੇ ਸ਼ੈੱਡ ਬਣਾਇਆ ਹੋਇਆ, ਉਹ ਅਸੀਂ ਲੈਟਰਾਂ ਪਾਈਆਂ ਹੋਈਆਂ ਨੇ, ਉਹ ਅਸੀਂ ਮੰਗ ਆਪਣੀ ਰੱਖੀ ਆ। ਜਦੋਂ ਤੱਕ ਇਹ ਸ਼ੈੱਡ ਉਤਰ ਨਹੀਂ ਜਾਂਦਾ, ਉਨੀ ਦੇਰ ਤੱਕ ਸਾਡੀ ਜਿਹੜੀ ਮੰਗ ਇੱਥੇ ਜਾਰੀ ਰਹੇਗੀ।
ਤੇ ਇੱਕ ਸਰ ਸਵਾਲ ਲਾਸਟ ਆ ਵੀ ਜਿਹੜਾ ਉਹਨਾਂ ਦਾ ਕੋਈ ਜਿਹੜਾ ਅੰਦਰ ਮਿਸਤਰੀ ਲੱਗਿਆ ਹੋਇਆ ਸੀ, ਉਹਦੇ ਵੱਲੋਂ ਉਹਦੇ ਉਹਨਾਂ ਦੇ ਨਾਲ ਕੋਈ ਬਦਸਲੂਕੀ ਤਾਂ ਨਹੀਂ ਕੀਤੀ ਗਈ ਤੁਹਾਡੇ?
ਕੋਈ ਨਹੀਂ ਹੋਇਆ। ਇਹ ਜਾਣਬੁੱਝ ਕੇ ਗੱਲ ਬਣਾਈ ਗਈ ਆ।
ਝੂਠੀ ਝੂਠੀ ਗੱਲ ਕਹਿ ਰਹੇ ਨੇ।
ਗੱਲ ਤਾਂ ਬਣਾਈ ਗਈ ਆ ਵੀ ਕਿਸੇ ਤਰੀਕੇ ਵੀ ਇਹ ਲੜਾਈ ਝਗੜੇ ਦਾ ਇੱਕ ਮੁੱਦਾ ਬਣਾ ਲਈਏ, ਕੋਈ ਐਪਲੀਕੇਸ਼ਨ ਦੇਣ ਦਾ ਮੁੱਦਾ ਬਣਾ ਲਈਏ, ਕੋਈ ਅਸੀਂ ਹੋਰ ਪਾਰਟੀਬਾਜ਼ੀ ਬਣਾ ਲਈਏ, ਕੋਈ ਹਿੰਦੂ ਸਿੱਖ ਦਾ ਕੋਈ ਸਵਾਲ ਪੈਦਾ ਕਰ ਲਈਏ।
ਹਿੰਦੂ ਹਿੰਦੂ ਸਿੱਖ ਦਾ ਹਿੰਦੂ ਸਿੱਖ ਦਾ
ਪਰ ਮੈਂ ਸਮਝਦਾ ਇਹੋ ਜਿਹੀ ਇੱਥੇ ਕੋਈ ਗੱਲ ਨਹੀਂ ਹੋਈ ਆ। ਸਾਡਾ ਸਾਰਾ ਮਹੱਲਾ ਸ਼ਾਂਤ ਆ। ਸਾਰੇ ਗੁਰਦੁਆਰਾ ਸਾਹਿਬ ਦੇ ਆਵਾਂ ਦੇ ਵਿੱਚ ਅਨਾਉਂਸਮੈਂਟ ਹੋ ਚੁੱਕੀ ਆ ਕਿ ਇਸ ਇਲਾਕੇ ਨੂੰ ਖਤਰਾ ਵਾ, ਇਸ ਆਬਾਦੀ ਨੂੰ ਖਤਰਾ ਵਾ ਕਿ ਜੇ ਇੱਥੇ ਠੇਕਾ ਖੁੱਲ੍ਹਦਾ ਵਾ ਤੇ ਅਸੀਂ ਠੇਕੇ ਦਾ ਵਿਰੋਧ ਕਰਦੇ ਹਾਂ, ਠੇਕਾ ਖੁੱਲ੍ਹਣ ਨਹੀਂ ਦਿਆਂਗੇ।
ਜਿਹੜੀਆਂ ਸਰਕਾਰਾਂ ਬੈਠੀਆਂ ਨੇ, ਸਰਕਾਰਾਂ ਵੱਲੋਂ ਕਿਹਾ ਜਾਂਦਾ ਸੀ ਕਿ ਨਸ਼ਾ ਮੁਕਤ ਪੰਜਾਬ ਕਰਾਂਗੇ, ਕੀ ਲੱਗਦਾ ਇਹ ਨਸ਼ਾ ਮੁਕਤ ਪੰਜਾਬ ਹੋ ਰਿਹਾ?
ਇਹ ਦੇਖ ਹੀ ਰਹੇ ਹੋ, ਇੱਕ ਝਲਕ ਤੁਹਾਨੂੰ ਸਾਹਮਣੇ ਦਿਖਾਈ ਦਿੱਤੀ ਆ। ਉਹ ਜਿਹੜਾ ਪਰਲੇ ਪਾਸੇ ਠੇਕਾ ਖੁੱਲ੍ਹਾ ਹੋਇਆ, ਉਹਦੀ ਚਾਰ ਦੀਵਾਰੀ ਜਿਹੜੀ ਆ ਉਹ ਸਕੂਲ ਦੇ ਨਾਲ ਲੱਗਦੀ ਆ, ਤੇ ਆਹ ਸਕੂਲ ਦਾ ਗੇਟ ਆ ਤੇ ਆਹ ਆਪਣੇ ਖੁੱਲ੍ਹ ਰਿਹਾ, ਠੇਕਾ ਖੁੱਲ੍ਹ ਰਿਹਾ ਵਾ।
ਉਹਦੇ ਸਾਹਮਣੇ ਨੇੜੇ ਆ ਗਏ, ਆ ਗਏ। ਹਾਂਜੀ, ਉਹਨਾਂ ਨੇੜੇ ਆ ਗਏ।
ਇਹ ਨਸ਼ਾ ਮੁਕਤ ਸਰਕਾਰ ਕਰਨ ਵਾਲੀ ਸਰਕਾਰ ਨਹੀਂ ਆ, ਇਹ ਨਸ਼ੇ ਨੂੰ ਵਧਾਵਾ ਦੇਣ ਵਾਲੀ ਸਰਕਾਰ ਹੈ, ਤੇ ਇਸ ਨਸ਼ੇ ਨੂੰ ਵਧਾਵਾ ਦੇਣ ਵਾਲੀ ਸਰਕਾਰ ਦਾ ਅਸੀਂ ਵਿਰੋਧ ਕਰਦੇ ਹਾਂ। ਤੇ ਇਹ ਜਦ ਤੱਕ ਕਹਿੰਦੇ ਆ ਕਿ ਨਸ਼ਾਖੋਰੀ ਬੰਦ ਨਹੀਂ ਹੁੰਦੀ, ਤਦ ਤੱਕ ਅਸੀਂ ਵੀ ਘਰ ਚੈਨ ਨਾਲ ਨਹੀਂ ਬੈਠਾਂਗੇ ਤੇ ਨਾ ਹੀ ਇਹਨਾਂ ਨੂੰ ਬੈਠਣ ਦਿਆਂਗੇ। ਦਿੱਲੀ ਦੇ ਦੇਖੋ ਕੀ ਹਾਲ ਹੋਇਆ, ਨਸ਼ੇ ਦੇ ਬਦਲੇ ਪੈਸੇ ਲੈ ਗਏ ਆ, ਨਸ਼ੇ ਦੇ ਬਦਲੇ, ਸਮਝ ਗਏ ਨਾ। ਅੱਜ ਜੇਲ੍ਹਾਂ 'ਚ ਸੀ ਐਮ ਕਦੀ ਇਤਿਹਾਸ ਦੇ ਵਿੱਚ ਨਹੀਂ ਸੀ ਆਇਆ ਕਿ ਮੁੱਖ ਮੰਤਰੀ ਸਲਾਖਾਂ ਦੇ ਪਿੱਛੇ ਆ, ਤੇ ਇੱਥੇ ਵੀ ਸਲਾਖਾਂ ਦੇ ਪਿੱਛੇ ਜਾਣ ਵਾਲੇ ਆ ਜਿਹੜੇ ਪੈਸੇ ਲੈ ਰਹੇ ਆ ਤੇ ਇਹ ਆਪਣਾ ਕੰਮ ਕਰ ਰਹੇ ਆ। ਇਹ ਪੈਸੇ ਲੈ ਲੈਣ, ਪਰ ਇਹ ਇੱਕ ਨਾ ਇੱਕ ਦਿਨ ਉਹਨਾਂ ਨੂੰ ਭੁਗਤਣਾ ਪਏਗਾ। ਮੈਂ ਚੇਤਾਵਨੀ ਦਿੰਦਾ ਪੈਸੇ ਲੈਣ ਵਾਲਿਆਂ ਨੂੰ ਕਿ ਪੈਸੇ ਲੈਣ ਵਾਲਿਓ, ਤੁਸੀਂ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਜਾਓਗੇ, ਤੇ ਇਹ ਨਸ਼ਾ ਮੁਕਤ ਪੰਜਾਬ ਆਉਣ ਵਾਲੀ ਸਰਕਾਰ ਜਿਹੜੀ ਉਹ ਬਣਾਏਗੀ, ਤੁਹਾਡੇ ਕੋਲੋਂ ਨਸ਼ਾ ਮੁਕਤ ਪੰਜਾਬ ਨਹੀਂ ਸੰਭਲਿਆ ਜਾਣਾ। ਛੇਵਾਂ ਦਰਿਆ ਤੁਸੀਂ ਜਿਹੜਾ ਪੰਜਾਬ 'ਚ ਬਣਾ ਰਹੇ ਹੋ, ਇਹ ਛੇਵੇਂ ਦਰਿਆ ਨੂੰ ਅਸੀਂ ਬੰਦ ਕਰਾਵਾਂਗੇ। ਪੰਜਾਂ ਦਰਿਆਵਾਂ ਦੀ ਧਰਤੀ ਹੈ ਤੇ ਪੰਜਾਂ ਦਰਿਆਵਾਂ ਦੀ ਧਰਤੀ ਰਹੇਗੀ।
ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਵੀ ਇੱਥੇ ਮੁਹੱਲਾ ਨਿਵਾਸੀਆਂ ਵੱਲੋਂ ਇਸ ਠੇਕੇ ਦਾ ਇਤਰਾਜ਼ ਕੀਤਾ ਗਿਆ ਸੀਗਾ ਔਰ ਕੱਲ ਸਾਰੇ ਅਸੀਂ ਸਮੂਹ ਪ੍ਰਬੰਧਕ ਕਮੇਟੀ ਜਿਹੜੀ ਗੁਰਦੁਆਰਾ ਸਾਹਿਬ ਤੋਂ ਪ੍ਰਧਾਨ ਸਿੰਘ ਸਰਦਾਰ ਉਲਦਾ ਸਿੰਘ ਜੀ, ਮੀਤ ਪ੍ਰਧਾਨ ਜੀ, ਸਾਰੀ ਪ੍ਰਬੰਧਕ ਕਮੇਟੀ ਜਿਹੜੀ ਸਾਡੇ ਨਾਲ ਐਮਐਲਏ ਸਾਹਿਬ ਨੂੰ ਜਾ ਕੇ ਅਸੀਂ ਮਿਲੇ ਸੀਗੇ ਤੇ ਐਮਐਲਏ ਸਾਹਿਬ ਨੇ ਤੁਰੰਤ ਸਾਡੇ ਕੋਲੋਂ ਜਿਹੜਾ ਆ ਉਹ ਡੀਸੀ ਸਾਹਿਬ ਲਈ ਇੱਕ ਮੰਗ ਪੱਤਰ ਔਰ ਇੱਕ ਐਕਸਾਈਜ਼ ਅਫਸਰ ਲਈ ਜਿਹੜਾ ਲੈਟਰ ਹੈ ਉਹ ਸਾਡੇ ਕੋਲ ਲਿਖਵਾ ਲਿਆ ਔਰ ਉਹਨਾਂ ਨੇ ਦੇ ਦਿੱਤਾ ਆ। ਔਰ ਉਹਨਾਂ ਨੇ ਇਹ ਗੱਲ ਆਸ਼ਵਾਸਨ ਦਵਾਇਆ ਸੀਗਾ। ਐਮਐਲਏ ਸਾਹਿਬ ਕਹਿ ਰਹੇ ਵੀ ਜੋ ਪਬਲਿਕ ਕਹੇਗੀ, ਉਹ ਹਮੇਸ਼ਾ ਹੀ ਇਹ ਗੱਲ ਕਹਿੰਦੇ ਐਮਐਲਏ ਸਾਹਿਬ ਸਾਡੇ ਅਸ਼ੋਕ ਪਰਾਸ਼ਰ ਪੱਪੀ ਜੀ, ਕਿ ਵੀ ਜਿਹੜਾ ਸੈਂਟਰ ਹਲਕੇ ਦਾ ਦੋ ਲੱਖ ਵੋਟਰ ਹੈ ਉਹ ਮੇਰਾ ਪਰਿਵਾਰ ਹੈ, ਉਹ ਮੈਨੂੰ ਜੋ ਕਹੇਗਾ ਮੈਂ ਉਹੀ ਹੀ ਕਰਨਾ ਆ। ਔਰ ਦੂਸਰੀ ਗੱਲ ਹੈ ਵੀ ਇੱਥੇ ਮੈਂ ਵੈਸੇ ਕੋਈ ਰਾਜਨੀਤੀ ਬਿਆਨ ਨਹੀਂ ਦੇਣਾ, ਇੱਥੇ ਸਾਰੇ ਹੀ ਆਪਾਂ ਇੱਕ ਮੁਹੱਲੇਦਾਰੀ ਦੇ ਨਾਲ ਆਪਾਂ ਖੜੇ ਆ। ਜੇ ਮੈਂ ਸਮਝਦਾ ਰਾਜਨੀਤਿਕ ਬਿਆਨ ਦਈਏ, ਉਹ ਮੈਂ ਕਹਿੰਦਾ ਵਧੀਆ ਸੋਚ ਨਹੀਂ ਹੈ ਜੇ ਰਾਜਨੀਤਿਕ ਬਿਆਨ ਦਈਏ। ਗੱਲ ਇਹ ਹੈ। ਸੋ ਦੂਸਰੀ ਬੇਨਤੀ ਮੇਰੀ ਹੈ ਵੀ ਅਸੀਂ ਕੱਲ ਐਮਐਲਏ ਸਾਹਿਬ ਨੂੰ ਜਦੋਂ ਮਿਲੇ ਸੀ, ਉਹਨਾਂ ਨੇ ਆਸ਼ਵਾਸਨ ਦਵਾਇਆ ਔਰ ਬਿਲਕੁਲ ਕਿਸੇ ਕੀਮਤ ਤੇ ਜਿਹੜਾ ਠੇਕਾ ਇੱਥੇ ਉਹ ਨਹੀਂ ਖੁੱਲਣ ਦਿੱਤਾ ਜਾਏਗਾ। ਹੁਣ ਉਹਨਾਂ ਵੱਲੋਂ ਆ ਕੇ ਇੱਕ ਬਦਸਲੂਕੀ ਕੀਤੀ ਜਾ ਰਹੀ ਸੀ, ਜਿਹੜਾ ਠੇਕੇ ਦਾ ਜਿਹੜਾ ਜਗ੍ਹਾ ਦਾ ਜਿਹੜਾ ਮਾਲਕ ਹੈ ਉਹ ਆਇਆ ਸੀ, ਉਹਦੇ ਵੱਲੋਂ ਬਦਸਲੂਕੀ ਕੀਤੀ ਜਾ ਰਹੀ ਸੀ। ਏਰੀਆ ਦੇ ਜਿਹੜੇ ਸਾਡੇ ਸੀਨੀਅਰ ਲੋਕ ਸਾਰੇ ਬੈਠੇ ਆ, ਏਰੀਆ ਸਾਰਾ ਬੈਠਾ ਆ, ਔਰ ਉਹਦੇ ਵਿਰੋਧ ਦੇ ਵਿੱਚ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਠੇਕਾ ਜਿਹੜਾ ਨਹੀਂ ਖੋਲਣ ਦਿੱਤਾ ਜਾਏਗਾ। ਨਾ ਹੀ ਉਹਨਾਂ ਦੇ ਮਿਸਤਰੀ ਨਾਲ ਕਿਸੇ ਨੇ ਕੋਈ ਮਾਰਕੁੱਟ ਕੀਤੀ ਹੈ ਤੇ ਨਾ ਹੀ ਉਹਦੇ ਨਾਲ ਕੋਈ ਬਦਸਲੂਕੀ ਕੀਤੀ ਹੈ। ਕੱਲ ਸਪੈਸ਼ਲ ਸਾਰਿਆਂ ਵੱਲੋਂ ਉਹਦਾ ਜਿਹੜਾ ਠੇਕੇਦਾਰ ਇੱਥੇ ਲੱਗਾ ਸੀ, ਉਹਦੇ ਕੋਲ ਨੰਬਰ ਮੰਗਿਆ ਗਿਆ ਵੀ ਆਪਣੇ ਮਾਲਕ ਦਾ ਨੰਬਰ ਦੇ ਦੇ। ਹੁਣ ਉਹ ਜੋ ਮਰਜ਼ੀ ਝੂਠੀਆਂ ਤੁਹਮਤਾਂ ਲਾਈ ਜਾਣ, ਪਰ ਉਹਨਾਂ ਨੇ ਸਾਨੂੰ ਨੰਬਰ ਜਿਹੜਾ ਉਹ ਨਹੀਂ ਦਿੱਤਾ। ਜਿਹੜੀ ਗੱਲ ਇੱਥੇ ਤੱਕ ਜਿਹੜੀ ਉਹ ਪਹੁੰਚ ਗਈ, ਹੁਣ ਉਹ ਸਾਡੇ ਤੇ ਦਬਾਅ ਬਣਾਉਣਾ ਚਾਹੁੰਦੇ ਸੀ ਵੀ ਭਾਰੀ ਇਕੱਠ ਲੈ ਕੇ ਵੀ ਦਬਾਅ ਬਣ ਜਾਏਗਾ। ਇਸ ਤਰ੍ਹਾਂ ਜਿਹੜਾ ਇਹ ਸਾਡੇ ਇਲਾਕੇ ਦੇ ਜਿਹੜੇ ਲੋਕ ਆ ਉਹ ਡਰਨ ਵਾਲੇ ਨਹੀਂ ਹੈਗੇ। ਔਰ ਦੂਸਰੀ ਗੱਲ ਜਿਹੜਾ ਮੈਂ ਫਿਰ ਚਾਹੁੰਦਾ ਵੀ ਰਾਜਨੀਤਿਕ ਬਿਆਨ ਜਿਹੜਾ ਉਹ ਮੈਂ ਨਹੀਂ ਦੇਣਾ ਚਾਹੁੰਦਾ ਸੀਗਾ, ਪਰ ਕਾਊਂਟਰ ਜਵਾਬ ਦੇਣਾ ਵੀ ਪੈਂਦਾ ਆ। ਜਦੋਂ ਕਿਸੇ ਨੇ ਕੋਈ ਗੱਲ ਕੀਤੀ ਤਾਂ ਕਾਊਂਟਰ ਜਵਾਬ ਦੇਣਾ ਵੀ ਪੈਂਦਾ। ਮੈਂ ਪਹਿਲੇ ਦੱਸ ਦਿਆਂ ਵੀ ਇਹ ਜਿਹੜਾ ਨਸ਼ਾ ਸੀ ਅਕਾਲੀ ਦਲ ਬੀਜੇਪੀ ਵੇਲੇ ਸ਼ੁਰੂ ਹੋਇਆ ਸੀ। ਸਭ ਨੂੰ ਪਤਾ ਵੀ ਇਹ ਨਸ਼ਾ ਜਿਹੜਾ ਅਕਾਲੀ ਦਲ ਇਹ ਉਹਨਾਂ ਦਾ ਜਿਹੜਾ ਬੀਜਿਆ ਹੋਇਆ ਬੀਜ ਹੈ, ਜਿਹੜਾ ਹੁਣ ਤੱਕ ਜਿਹੜਾ ਜਿਵੇਂ ਕਹਿੰਦੇ ਵੀ ਪੰਜਾਬੀ 'ਚ ਹੱਥ ਹੱਥਾਂ ਦੀਆਂ ਬੰਨੀਆਂ ਦੰਦਾਂ ਨਾਲ ਖੋਲ੍ਹਣੀਆਂ ਜਿਹੜੀਆਂ ਨੇ ਉਹ ਪੈ ਰਹੀਆਂ ਨੇ। ਜੇ ਇੰਨੇ ਸੱਚੇ ਸੀਗੇ ਤੇ ਫਿਰ ਜਦੋਂ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਫਿਰ ਇਹ ਵੀ ਹੋਇਆ ਕਿ ਇੱਕ ਮੁੱਖ ਮੰਤਰੀ ਨੇ ਡਿਬੇਟ ਰੱਖੀ ਸੀ ਓਪਨ, ਤੇ ਕੋਈ ਵੀ ਨਾ ਅਕਾਲੀ ਦਲ ਨਾ ਬੀਜੇਪੀ ਨਾ ਕਾਂਗਰਸ, ਕੋਈ ਵੀ ਨਹੀਂ ਪਹੁੰਚਿਆ। ਜਿਹਨੂੰ ਆਪਣਾ ਕੋਈ ਡਰ ਈਡੀ ਦਾ ਲੱਗਦਾ ਉਹ ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਜਿਹੜਾ ਉਹ ਆ ਜਾਂਦਾ। ਬਿੱਟੂ ਵਰਗੇ ਪਹਿਲਾਂ ਬਿਆਨ ਦਿੰਦੇ ਸੀ ਵੀ ਸਾਡੇ ਕੀਤੇ ਹੀ ਕੁਛ ਨਹੀਂ, ਸਾਡੇ ਦਾਦੇ ਨੇ ਕੀਤਾ ਹੀ ਕੁਛ ਨਹੀਂ। ਹੁਣ ਉਹੀ ਬਿੱਟੂ ਵਰਗੇ ਕਹਿ ਰਹੇ ਨੇ ਕਿ ਜਿਹੜੀ ਕਾਂਗਰਸ ਹੈ ਉਹ ਸਿੱਖਾਂ ਦੀ ਕਾਤਲ ਹੈ। ਸਮਝ ਆਈ ਨਾ? ਸੋ ਇਹ ਆ ਵੀ ਕਾਊਂਟਰ ਅਟੈਕ ਜਿਹੜਾ ਆ ਵੀ ਆਪਾਂ ਜੇ ਰਾਜਨੀਤਿਕ ਗੱਲ ਕਰਾਂਗੇ ਤਾਂ ਉਹਦਾ ਜਵਾਬ ਰਾਜਨੀਤਿਕ ਅਸੀਂ ਜ਼ਰੂਰ ਦੇਵਾਂਗੇ।
ਬਈ ਇਹ ਜਿਹੜਾ ਏਰੀਆ, ਇਸ ਏਰੀਆ ਦੇ ਵਿੱਚ ਠੇਕਾ ਖੁੱਲ੍ਹ ਰਿਹਾ ਵਾ, ਲੋਕ ਉਹਦਾ ਵਿਰੋਧ ਕਰਦੇ ਆ ਵੀ ਸਾਡੇ ਏਰੀਆ ਦੇ ਵਿੱਚ ਠੇਕਾ ਨਹੀਂ ਖੁੱਲ੍ਹਣਾ ਚਾਹੀਦਾ। ਜਿਹੜਾ ਅਸ਼ਾਂਤੀਮਈ ਇਹਨਾਂ ਦੀ ਆਪਸ 'ਚ ਬਹਿ ਕੇ ਇਹਨਾਂ ਨੂੰ ਸਮਝਾਇਆ, ਜਿਹੜਾ ਡਿਪਾਰਟਮੈਂਟ ਨੂੰ ਮੁਤਲਕਾ ਡਿਪਾਰਟਮੈਂਟ ਉਹਨਾਂ ਦਾ ਕੰਮ ਹੈ, ਉਹ ਕਰਨਗੇ ਜੀ। ਠੀਕ ਹੈ ਜੀ।
ਹੋਈ ਹੈ ਜਿਹੜੀ ਦੋਨੋਂ ਪਾਰਟੀਆਂ
ਉਹ ਇਹਨਾਂ ਦੇ ਆਪਸ ਦੇ ਵਿੱਚ ਭਾਈਚਾਰਕ ਤੌਰ ਦੇ ਉੱਤੇ ਜਗ੍ਹਾ ਵਾ। ਇਹ ਉਹ ਜਿਹੜਾ ਦੂਸਰਾ ਭਾਈ ਆ, ਆਪਣੀ ਦੂਸਰੀ ਪ੍ਰਾਪਰਟੀ ਦੇ ਵਿੱਚ ਕੰਧ ਕਰਨ ਲੱਗਾ ਸੀ। ਇਹਨਾਂ ਨੂੰ ਡਾਊਟ ਸੀਗਾ ਸ਼ਾਇਦ ਇਹ ਠੇਕੇ ਦਾ ਹੱਤਾ ਹੁੱਤਾ ਖੋਲ੍ਹਣ ਲੱਗਾ, ਉਹਦੇ ਕਰਕੇ ਰੌਲਾ ਹੋਇਆ ਵਾ।
ਕਿਤੇ ਇਹਨਾਂ ਨੇ ਕਿਹਾ ਸੀਗਾ ਇਹ ਕੱਪੜੇ ਦਾ ਸ਼ੋਰੂਮ ਖੋਲ੍ਹਣਾ ਵਾ, ਗੁੰਮਰਾਹ ਕਰਕੇ ਠੇਕਾ ਖੋਲ੍ਹ ਦਿੱਤਾ, ਕਿਤੇ ਨਾ ਕਿਤੇ ਜਾਇਜ਼ ਹੈ ਜਾਂ ਗਲਤ?
ਲੋਕਾਂ ਨੂੰ ਸ਼ੋਰੂਮ ਦੱਸ ਕੇ ਇੱਥੇ ਠੇਕਾ ਖੋਲ ਦਿੱਤਾ ਗਿਆ। ਕੱਲ ਠੇਕੇਦਾਰ ਦੀ ਖੁਦ ਬਾਈਟ ਹੋਈ ਹੈ, ਉਹ ਕਹਿੰਦਾ ਵੀ ਇੱਥੇ ਠੇਕਾ ਖੁੱਲੂਗਾ।
ਇਹ ਬੇਟਾ ਤੁਹਾਡੇ ਸਾਹਮਣੇ ਹੀ ਹੈ ਬਿਲਕੁਲ, ਜਿਹੜੀ ਗੱਲਬਾਤ ਆ ਉਹ ਤੁਹਾਡੇ ਸਾਹਮਣੇ ਹੈ। ਜ਼ਿਆਦਾ ਹੋਵੇ ਨਾ ਕਿਸੇ ਨੂੰ ਪੁੱਛਣ ਵਾਲੀ ਗੱਲ ਉਹ ਹੁੰਦੀ ਹੈ ਜਿਹੜੀ ਤੁਹਾਨੂੰ ਨਹੀਂ ਪਤਾ ਹੁੰਦੀ। ਠੇਕੇ ਨੂੰ ਲੈ ਕੇ ਰੌਲਾ ਵਾ। ਆਲਰੇਡੀ ਉਹ ਜਿਹੜੇ ਲੋਕ ਆ ਉਸ ਚੀਜ਼ ਦਾ ਪ੍ਰਦਰਸ਼ਨ ਕਰਦੇ ਵੀ ਅਸੀਂ ਠੇਕਾ ਨਹੀਂ ਖੁੱਲਣ ਦੇਣਾ, ਕਿਉਂਕਿ ਉਹਨਾਂ ਦਾ ਉੱਥੇ ਸਕੂਲ ਸਾਹਮਣੇ ਆ। ਠੀਕ ਹੈ ਜੀ। ਉਹ ਓਨਰ ਨੇ ਇਸ ਪ੍ਰਾਪਰਟੀ ਦੇ, ਜਿਹੜੇ ਜਿਹੜੇ ਦੂਸਰੇ ਪਾਸੇ ਜਿਹੜੀ ਬਚਦੀ ਪ੍ਰਾਪਰਟੀ ਆ, ਉਹ ਆਪਣੀ ਉਹਦੇ ਵਿੱਚ ਕੰਧ ਕਰਨ ਲੱਗੇ ਸੀ। ਉਸ ਗੱਲ ਨੂੰ ਲੈ ਕੇ ਆ, ਉਹ ਬੈਠ ਕੇ ਇਹਨਾਂ ਦਾ ਟ- ਅ, ਹੋ ਗਿਆ, ਸਾਊਟ ਆਊਟ ਹੋ ਗਿਆ।